Audio Jungle.
ਜੀ।
ਵਿਜੇ, ਇਹ ਹਾਦਸਾ ਕਦੋਂ ਹੋਇਆ, ਕਿੰਨੇ ਵਜੇ ਹੋਇਆ?
ਇਹ ਹਾਦਸਾ ਹੁਣ ਤੋਂ ਅੱਧਾ ਘੰਟਾ ਪਹਿਲਾਂ ਹੋਇਆ ਜੀ।
ਅੱਛਾ।
ਬੱਸ ਆ ਰਹੀ ਸੀ ਤਲਵਾੜੇ ਵੱਲੋਂ ਤੇ ਇੱਥੇ ਆਣ ਕੇ ਬੱਸ ਨੇ ਥੋੜ੍ਹਾ ਜਿਹਾ ਕੱਟ ਜਿਹਾ ਮਾਰਿਆ, ਪਤਾ ਨਹੀਂ ਕਿਹੜੀ ਗੱਲੋਂ ਮਾਰਿਆ।
ਹਾਂ।
ਅਸੀਂ ਇੱਥੇ ਹੀ ਖੜੇ ਸੀਗੇ।
ਅੱਛਾ।
ਤੇ ਉਧਰੋਂ ਗੱਡੀ ਆ ਰਹੀ ਸੀ, ਉਹਦੇ ਵਿੱਚ ਵੱਜੀ ਇਹ। ਜਿੱਦਾਂ ਕੱਟ ਮਾਰਿਆ, ਬੱਸ ਦੀਆਂ ਦੋ ਪਲਟੀਆਂ ਲੱਗੀਆਂ। ਠੀਕ ਹੈ ਜੀ।
ਲੱਕੀ ਲੱਗਦਾ ਕਿੰਨੇ ਲੋਕਾਂ ਦੀ ਮੌਤ ਹੋ ਚੁੱਕੀ ਹੈ ਇਹਦੇ ਵਿੱਚ?
ਦੇਖੋ ਜੀ, ਜਿਹੜੀਆਂ ਡੈੱਡ ਬੋਡੀਆਂ, ਅੱਠ ਨੌਂ ਡੈੱਡ ਬੋਡੀਆਂ ਤਾਂ ਅਸੀਂ ਆਪਣੇ ਹੱਥੀਂ ਕੱਢੀਆਂ ਬਾਹਰ, ਤੇ ਬਾਕੀ ਸੀਰੀਅਸ ਸੀ ਜਿਹੜੇ ਨਾਲ ਨਾਲ ਹੀ ਭੇਜੀ ਗਏ। ਬਾਕੀ ਰੱਬ ਜਾਣਦਾ ਜੀ ਕੀ ਹੁਣ ਉਹ ਬਚਦੇ ਕਿ ਨਹੀਂ ਬਚਦੇ। ਬਾਕੀ ਵਿੱਚੋਂ ਤਿੰਨ ਕੁ ਮਹਿਲਾਵਾਂ ਸੀ ਜੀ ਜਿਹੜੀਆਂ ਅਸੀਂ ਬਾਹਰ ਕੱਢੀਆਂ।
ਕਿੱਥੇ ਹੋਇਆ, ਕਦੋਂ ਹੋਇਆ, ਕਿੱਦਾਂ?
ਆ ਬੜਾ ਮੰਦਭਾਗਾ ਜਿਹੜਾ ਸਮਾਂ ਹੈ ਸਾਡੇ ਦਸੂਹੇ ਵਾਸਤੇ ਹੈ ਔਰ ਸਵੇਰੇ ਸਵੇਰੇ ਅੱਜ ਬਹੁਤ ਇੱਕ ਜਿਹੜੀ ਦਰਦਨਾਕ ਔਰ ਮੰਦਭਾਗੀ ਖਬਰ ਜਿਹੜੀ ਆ ਉਹ ਸਾਨੂੰ ਸੁਣਨ ਨੂੰ ਮਿਲੀ ਹੈ। ਅ, ਸੱਗਰਾ ਪਿੰਡ ਹੈ ਤਲਵਾੜਾ ਰੋਡ ਦੇ ਉੱਤੇ, ਦਸੂਹਾ ਤੋਂ ਤਲਵਾੜਾ ਰੋਡ ਦੇ ਉੱਤੇ, ਉੱਥੋਂ ਤਲਵਾੜਾ ਸਾਈਡ ਤੋਂ ਬੱਸ ਆ ਰਹੀ ਸੀ ਔਰ ਉਹਦਾ ਜਿਹੜਾ ਐਕਸੀਡੈਂਟ ਆ ਅ, ਕਾਰ ਦੇ ਨਾਲ, ਜਿਵੇਂ ਲੋਕ ਦੱਸ ਰਹੇ ਹੋਇਆ, ਔਰ ਮੌਕੇ ਤੇ ਹੀ ਕਈ ਲੋਕ ਬੱਸ ਪਲਟਣ ਦੇ ਨਾਲ ਡੈਥ ਹੋਈ ਹੈ, ਕਈ ਲੋਕ ਇੰਜਰਡ ਨੇ ਤੇ ਜਿਹੜੇ ਇੰਜਰਡ ਨੇ ਅਸੀਂ ਸਿਵਲ ਹਸਪੀਟਲ ਲੈ ਕੇ ਆਏ ਹਾਂ ਸਾਰਿਆਂ ਨੂੰ ਨਾਲ, ਮੈਂ ਵੀ ਹਸਪੀਟਲ ਦੇ ਵਿੱਚ ਹੀ ਹਾਂ। ਔਰ ਲੋਕਾਂ ਨੇ ਉੱਥੇ ਉਹਨਾਂ ਨੂੰ ਬੱਸ ਦੇ ਵਿੱਚੋਂ ਲੋਕਾਂ ਨੇ ਬਹੁਤ ਸਾਥ ਦਿੱਤਾ, ਲੋਕਲ ਲੋਕਾਂ ਨੇ, ਔਰ ਕਈ ਵਿਚਾਰੇ ਵਿੱਚ ਫਸੇ ਹੋਏ ਲੋਕ ਸੀਗੇ, ਉਹਨਾਂ ਨੂੰ ਮੌਕੇ ਦੇ ਉੱਤੇ ਜਿਹਨਾਂ ਦੀ ਡੈਥ ਹੋਈ ਉਹਨਾਂ ਨੂੰ ਕੱਢ ਕੇ ਹਸਪੀਟਲ ਵੀ ਲਿਆਂਦਾ ਇੰਜਰਡ ਲੋਕਾਂ ਨੂੰ। ਔਰ ਤਕਰੀਬਨ ਛੇ ਤੋਂ ਸੱਤ ਜਿਹੜੀਆਂ ਮੌਤਾਂ ਨੇ ਉਹ ਅਹ, ਜਿਹੜੀਆਂ ਹੋ ਚੁੱਕੀਆਂ ਨੇ ਇਸ ਵੇਲੇ, ਔਰ ਵੀਹ ਪਲੱਸ ਜਿਹੜੇ ਲੋਕ ਨੇ ਉਹ ਇੰਜਰਡ ਆ, ਵਿੱਚੋਂ ਚਾਰ ਪੰਜ ਜ਼ਿਆਦਾ ਸੀਰੀਅਸ ਆ, ਉਹਨਾਂ ਨੂੰ ਅਸੀਂ ਰੈਫਰ ਕਰ ਰਹੇ ਹਾਂ। ਬਾਕੀਆਂ ਦਾ ਟ੍ਰੀਟਮੈਂਟ ਸਿਵਲ ਸਰਕਾਰੀ ਹਸਪਤਾਲ ਦਸੂਹਾ ਦੇ ਵਿੱਚ ਉਹਨਾਂ ਦਾ ਕਰਵਾਇਆ ਜਾ ਰਿਹਾ।
ਔਰ ਕਿੰਨੇ ਦੀ ਡੈਥ ਹੋ ਚੁੱਕੀ?
ਸਾਡੇ ਕੋਲ ਇਹ ਜਿਹੜਾ ਬੱਸ ਦਾ ਐਕਸੀਡੈਂਟ ਹੋਇਆ, ਇਹਦੇ 'ਚ ਚੌਂਤੀ ਦੇ ਕਰੀਬ ਐਕਸੀਡੈਂਟ ਇੰਜਰਡ ਲੈ ਕੇ ਆਏ, ਜਿਨ੍ਹਾਂ ਦੇ ਵਿੱਚੋਂ ਹੁਣ ਤੱਕ ਸੱਤ ਜਿਹੜੇ ਪੇਸ਼ੈਂਟ ਆ ਉਹਨਾਂ ਦੀ ਡੈਥ ਹੋ ਚੁੱਕੀ ਆ। ਦੋ ਤਿੰਨ ਇਹਦੇ ਚੋਂ ਸੀਰੀਅਸ ਨੇ, ਬਾਕੀ ਅਸੀਂ ਆਲਮੋਸਟ ਸਾਰੇ ਮੈਨੇਜ ਕਰ ਲਏ ਹੈਗੇ ਆ, ਸਾਰਿਆਂ ਦਾ ਟ੍ਰੀਟਮੈਂਟ ਕਰ ਰਹੇ ਆ। ਤਿੰਨ ਚਾਰ ਹੋਰ ਸਿੱਕ ਨੇ, ਇੱਕ ਦੋ ਰੈਫਰ ਕਰਾਂਗੇ।
ਸਰ, ਜੈਂਟਸ ਕਿੰਨੇ, ਲੇਡੀਜ਼ ਕੁਝ ਬੱਚੇ ਕਿੰਨੇ ਹੈ ਕੁਛ?
ਉਹ ਹਾਲੇ ਆਪਾਂ ਕਿਉਂਕਿ ਐਮਰਜੈਂਸੀ ਦੇ ਵਿੱਚ ਹਾਲੇ ਕਲੀਅਰ ਨਹੀਂ ਕਰ ਪਾ ਰਹੇ। ਇੱਕ ਬੱਚੇ ਦੀ ਡੈਥ ਹੋਈ ਹੈ।